ਦੋ ਗੁੱਟਾਂ ਵਿੱਚ ਹੋਏ ਖੂਨੀ ਝਗੜੇ ਵਿੱਚ ਝਗੜਾ ਛੁਡਾਉਣ ਗਏ ਇੱਕ ਵਿਅਕਤੀ ਦੀ ਹੋਈ ਮੌਤ। ਪਿੰਡ ਵਿੱਚ ਹੀ ਦੋ ਗੁੱਟਾਂ ਆਪਸ ਵਿੱਚ ਪੁਰਾਣੀ ਰੰਜਿਸ਼ ਨੂੰ ਲੈ ਕੇ ਕਰ ਰਹੇ ਸੀ ਲੜਾਈ ਝਗੜਾ। ਲੜਾਈ ਝਗੜਾ ਛੁਡਾਉਣਾ ਵਿਅਕਤੀ ਨੂੰ ਪੈ ਗਿਆ ਮਹਿੰਗਾ। ਝਗੜੇ ਵਿੱਚ ਮ੍ਰਿਤਕ ਦੇ ਵੱਜੀਆਂ ਸੱਟਾਂ, ਹਸਪਤਾਲ ਵਿੱਚ ਇਲਾਜ ਦੌਰਾਨ ਤੋੜਿਆ ਦਮ। ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਲਈ ਫਿਰੋਜ਼ਪੁਰ ਸਿਵਲ ਹਸਪਤਾਲ ਵਿਖੇ ਭੇਜਿਆ ਗਿਆ। ਕਾਰਵਾਈ ਦੀ ਕੀਤੀ ਜਾ ਰਹੀ ਹੈ ਗੱਲ। ਪਰਿਵਾਰ ਨੇ ਕਿਹਾ, ਆਰੋਪੀਆਂ ਦੇ ਖਿਲਾਫ ਕੀਤਾ ਜਾਵੇ ਹੱਤਿਆ ਦਾ ਮੁਕੱਦਮਾ ਦਰਜ। ਝਗੜਾ ਛੁਡਾਉਣ ਗਏ ਦਰਸ਼ਨ ਸਿੰਘ ਨੂੰ ਕੁੱਟ-ਕੁੱਟ ਕੇ ਕਰ ਦਿੱਤਾ ਜ਼ਖਮੀ। ਮੌਤ ਤੋਂ ਬਾਅਦ ਪਰਿਵਾਰ ਦਾ ਰੋ-ਰੋ ਬੁਰਾ ਹਾਲ। ਫਿਰੋਜ਼ਪੁਰ ਦੇ ਪਿੰਡ ਫੱਤੂਵਾਲਾ ਵਿੱਚ ਦੋ ਗੁੱਟਾਂ ਵਿੱਚ ਹੋਈ ਆਪਸੀ ਪੁਰਾਣੀ ਰੰਜਿਸ਼ ਨੂੰ ਲੈ ਕੇ ਝਗੜੇ ਵਿੱਚ ਝਗੜਾ ਛੁਡਾਉਣ ਗਏ ਇੱਕ ਵਿਅਕਤੀ ਦੀ ਕੁੱਟ-ਕੁੱਟ ਕੇ ਹੱਤਿਆ ਕਰ ਦਿੱਤੀ ਅਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਜਾਣਕਾਰੀ ਅਨੁਸਾਰ ਦਰਸ਼ਨ ਸਿੰਘ ਨਾਂ ਦਾ ਇਹ ਵਿਅਕਤੀ ਪਿੰਡ ਫੱਤੂਵਾਲਾ ਦਾ ਰਹਿਣ ਵਾਲਾ ਹੈ। ਦੋ ਧਿਰਾਂ ਵਿਚਾਲੇ ਹੋ ਰਹੀ ਲੜਾਈ ਨੂੰ ਛੁਡਾਉਣ ਵਾਸਤੇ ਗਿਆ ਸੀ ਤਾਂ ਪਰ ਦੋਨਾਂ ਧਿਰਾਂ ਵੱਲੋਂ ਇੱਕ ਦੂਜੇ ਉੱਪਰ ਹਥਿਆਰਾਂ ਅਤੇ ਸੋਟਿਆਂ ਅਤੇ ਗੰਡਾਸਿਆਂ ਨਾਲ ਹਮਲਾ ਕੀਤਾ ਗਿਆ ਸੀ, ਜਿਸ ਦੀ ਚਪੇਟ ਵਿੱਚ ਲੜਾਈ ਛੁਡਾਉਣ ਗਿਆ ਦਰਸ਼ਨ ਸਿੰਘ ਵੀ ਆ ਗਿਆ। ਇਸ ਦੌਰਾਨ ਦਰਸ਼ਨ ਸਿੰਘ ਨੂੰ ਗੰਭੀਰ ਸੱਟਾਂ ਵੱਜੀਆਂ, ਜਿਸ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ। ਦਰਸ਼ਨ ਸਿੰਘ ਦੀ ਮੌਤ ਤੋਂ ਬਾਅਦ ਪਰਿਵਾਰ ਦਾ ਰੋ-ਰੋ ਬੁਰਾ ਹਾਲ। ਪਰਿਵਾਰ ਨੇ ਆਰੋਪੀਆਂ ਦੇ ਖਿਲਾਫ ਹੱਤਿਆ ਦਾ ਮੁਕੱਦਮਾ ਦਰਜ ਕਰਕੇ ਗ੍ਰਿਫਤਾਰੀ ਦੀ ਕੀਤੀ ਮੰਗ। ਝਗੜੇ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਵੀ ਹਰਕਤ ਵਿੱਚ ਆਈ ਅਤੇ ਪੁਲਿਸ ਵੱਲੋਂ ਮ੍ਰਿਤਕ ਦਰਸ਼ਨ ਸਿੰਘ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਸਿਵਲ ਹਸਪਤਾਲ ਫਿਰੋਜ਼ਪੁਰ ਵਿਖੇ ਰਖਵਾਇਆ ਗਿਆ ਅਤੇ ਆਰੋਪੀਆਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਦੀ ਗੱਲ ਕਹੀ ਜਾ ਰਹੀ ਹੈ।
ਮੇਰਾ ਨਾਮ ਅਮਨ ਹੈ, ਮੈਂ ਪਿੰਡ ਫੱਤੂ ਵਾਲੇ ਦੇ ਰਹਿਣ ਵਾਲੀ ਹਾਂ।
ਕੀ ਗੱਲਬਾਤ ਹੋਈ, ਜਿਹੜਾ ਕਤਲ ਹੋਇਆ, ਕੀ ਕਾਰਨ ਹੋਇਆ?
ਇਹ ਸਾਡੇ ਬੱਚੇ ਦੁਕਾਨ ਤੇ ਗਏ ਨੇ ਤੇ ਆਉਣ ਲੱਗੇ ਇਹਨਾਂ ਮੋਟਰਸਾਈਕਲ ਵੱਜ ਗਿਆ ਮਾੜਾ ਜਿਹਾ ਵਿੱਚ ਤੇ ਉਹ ਸੋਨੀ ਹੁਣੀ ਇਹਨਾਂ ਦੇ ਗਲ ਪੈ ਗਏ ਨੇ ਤੇ ਅਸੀਂ ਛਡਵਾਉਣ ਗਏ ਆ, ਇਹ ਸਾਡੇ ਵੀ ਗਲ ਪੈ ਗਏ ਨਾ, ਸਾਡੇ ਨਾਲ ਮਾਰ ਕੁੱਟ ਕੀਤੀ ਹੈ। ਮੇਰੇ ਨਨਾਣ ਦੇ ਮੁੰਡੇ ਦੇ ਸੱਟਾਂ ਲੱਗੀਆਂ ਵੀਜੇ ਦੇ, ਮੇਰੇ ਨਨਾਣ ਦੇ ਵੀ ਲੱਗੀਆਂ, ਮੇਰੇ ਮੁੰਡੇ ਦੇ ਵੰਸ਼ ਦੇ ਵੀ ਲੱਗੀਆਂ ਹੋਈਆਂ ਨੇ।
ਪਿੰਡ ਦੇ ਹੀ ਨੇ ਕੁੱਟਮਾਰ ਕਰਨ?
ਹਾਂਜੀ, ਇਹ ਪਿੰਡ ਦੇ ਹੀ ਆ। ਇਹ ਪਿੰਡ ਦੇ ਕੁੱਟਮਾਰ ਕਰਨ ਵਾਲੇ। ਅਸੀਂ ਛਡਾਉਣ ਗਏ ਆ, ਮੇਰਾ ਜੇਠ ਦਰਸ਼ਨ ਉਹਦਾ ਨਾਂ ਹੈ ਤੇ ਇਹਨਾਂ ਉਹਦੇ ਸੱਟਾਂ ਬਹੁਤ ਲਾਈਆਂ ਤੇ ਉਹਨਾਂ ਦੇ ਅਸੀਂ ਹਸਪੀਟਲ ਲੈ ਕੇ ਚੱਲੇ ਸੀ ਤੇ ਇਹ ਉੱਥੇ ਹਸਪੀਟਲ ਦੇ ਅੱਗੇ ਇਹਨਾਂ ਸਾਡਾ ਰਾਹ ਰੋਕ ਲਿਆ, ਸਾਨੂੰ ਇਹਨਾਂ ਜਾਣ ਨਹੀਂ ਦਿੱਤਾਗਾ। ਤੇ ਸਾਡੇ ਇਸ ਕਰਕੇ ਮਮਦੋਟ ਲੈ ਕੇ ਗਏ ਆ ਅਸੀਂ ਤੇ ਉੱਥੇ ਅਸੀਂ ਰਾਹ ਦੇ ਵਿੱਚ ਇਹਨਾਂ ਦੀ ਡੈਥ ਹੋ ਗਈ ਹੈ। ਇਹਨਾਂ ਸਾਨੂੰ ਲਿਜਾਣ ਦਿੰਦੇ ਤੇ ਸਾਡਾ ਬੰਦਾ ਬਚ ਸਕਦਾ ਸੀ।
ਸਿਵਲ 'ਚ ਨਾ, ਮਮਦੋਟ ਸਿਵਲ 'ਚ ਅਸੀਂ ਲੈ ਕੇ ਗਏ ਸੀਗੇ। ਤੇ ਸੋਨੀ ਸੀਗਾ ਨਾਲ, ਇੱਕ ਲੱਕੀ ਸੀਗਾ, ਇੱਕ ਸਾਹਿਲ ਸੀਗਾ। ਇਹ ਆਏ ਨੇ ਬਾਅਦ ਚ। ਜਿਹੜੇ ਅਣਪਛਾਤੇ ਲੋਕ ਆਏ ਨੇ ਨਾ, ਉਹਨਾਂ ਦੀ ਸਾਨੂੰ ਕੋਈ ਪਛਾਣ ਨਹੀਂ। ਉਹ ਬਾਅਦ ਪੰਜ ਛੇ ਜਣੇ ਇਹ ਹੈਗੇ ਸੀਗੇ ਤੇ ਜਿਹੜੇ ਅਣਪਛਾਤੇ ਲੋਕ, ਉਹ ਬਾਅਦ ਚ ਇਹਨਾਂ ਨੂੰ ਹੋਰ ਲੈ ਆਵੇ ਇਹਨਾਂ ਨੂੰ, ਤੇ ਇਹ ਸਾਡੇ ਆ ਕੇ ਫੇਰ ਗਲ ਪੈ ਗਏ ਨੇ ਉੱਥੇ।
ਕੁੱਟ-ਕੁੱਟ ਕੇ?
ਹਾਂਜੀ, ਕੁੱਟ-ਕੁੱਟ ਕੇ ਇਹਨਾਂ ਨੇ ਸਾਡਾ ਬੰਦਾ ਮਾਰ ਦਿੱਤਾ ਹੈ।
ਕਿੰਨੀ ਕੁ ਉਮਰ ਸੀ ਜਿਹਦੀ ਡੈਥ ਹੋਈ?
ਉਹ ਹਾਂਜੀ, 45 ਸਾਲ ਉਮਰ ਸੀ।
45 ਸਾਲ ਦਾ?
ਹਾਂਜੀ।
ਕੀ ਨਾਮ ਸੀ ਉਹਦਾ?
ਦਰਸ਼ਨ ਸਿੰਘ।
ਦਰਸ਼ਨ ਸਿੰਘ।
ਹਾਂਜੀ।
ਹੁਣ ਮੰਗ ਕੀ ਤੁਹਾਡੀ ਕਾਰਵਾਈ?
ਸਾਡੀ ਮੰਗ, ਅਸੀਂ ਇਹਨਾਂ ਨੂੰ ਸਜ਼ਾ ਕਰਾਉਣੀ ਹੈ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ?
ਹਾਂਜੀ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਨਾ ਵੰਸ਼।
ਅੱਜ ਕਿੱਥੋਂ ਦੇ ਰਹਿਣ ਵਾਲੇ?
ਇਹ ਫੱਤੂ ਵਾਲਾ ਜੀ।
ਫੱਤੂ ਵਾਲੇ। ਕੀ ਗੱਲਬਾਤ ਹੋਈ ਜਿਹੜਾ ਤੁਹਾਡੇ ਤੇ ਹਮਲਾ ਹੋਇਆ ਤੇ ਕਿਹਨਾਂ ਕਿਹਨਾਂ ਨੇ ਹਮਲਾ ਕੀਤਾ?
ਅਸੀਂ ਆ ਰਹੇ ਸੀ ਕੱਪੜੇ ਲੈ ਕੇ ਤੇ ਇਹਨਾਂ ਨੇ ਪਿੱਛੋਂ ਲਿਆ ਕੇ ਮੋਟਰਸਾਈਕਲ ਮਾਰਿਆ ਸਾਡੇ ਵਿੱਚ ਤੇ ਸਾਡੇ ਉੱਠ ਕੇ ਗਲ ਪੈ ਗਏ।
ਪਿੰਡ ਦੇ ਨੇ ਲੋਕ ਜਿਹੜੇ ਮੁੰਡੇ?
ਹਾਂਜੀ, ਪਿੰਡ ਦੇ ਹੀ ਨੇ।
ਕੀ ਕੀ ਨਾਮ ਤੇ ਕਿਹਨਾਂ ਨੇ ਹਮਲਾ ਕੀਤਾ ਤੁਹਾਡੇ ਤੇ?
ਇਹ ਪਹਿਲਾਂ ਦੋ ਜਣੇ ਆਏ ਇਹ ਸਾਡੇ ਪਿੱਛੇ ਪਿੱਛੇ ਤੇ ਸਾਨੂੰ ਫਿਰ ਗਲ ਪੈ ਗਏ ਦੋ ਜਣੇ। ਉਸ ਤੋਂ ਬਾਅਦ ਇਹਨਾਂ ਫੋਨ ਕੀਤਾ ਮੁੰਡਿਆਂ ਨੂੰ, ਕਾਸ਼ ਮੁੰਡਾ, ਲੱਕੀ ਤੇ ਹੋਰ ਇਹਨਾਂ ਨੂੰ ਫੋਨ ਕੀਤਾ ਤੇ ਉਹ ਫਿਰ ਲੈ ਕੇ ਆਏ ਹਥਿਆਰ ਹਥਿਊਰ।
ਹੋਰ ਵੀ ਸਾਥੀ ਬੁਲਾ ਲਏ ਇਹਨਾਂ ਨੇ?
ਹਾਂਜੀ ਹਾਂਜੀ, 20-25 ਜਣੇ ਬੁਲਾ ਲਏ। ਫਿਰ ਸਾਡੇ ਤੇ ਹਮਲਾ ਕਰਤਾ ਤੇ ਅਸੀਂ ਆਪਣੇ ਘਰਦਿਆਂ ਨੂੰ ਬੁਲਾਇਆ ਸੀ ਵੀ ਸਾਡੇ ਗਲ ਪੈ ਗਏ ਨੇ, ਤੇ ਸਾਡੇ ਘਰ ਦੇ ਆਏ, ਉਹ ਛਡਾਣ ਆਏ ਸੀ, ਉਹਨਾਂ ਦੇ ਵੀ ਗਲ ਪੈ ਗਏ ਨੇ। ਤੇ ਫਿਰ ਅਸੀਂ
ਕੁੱਟ-ਕੁੱਟ ਕੇ ਜ਼ਖਮੀ ਕਿਹਨੇ ਕੀਤਾ?
ਉਹ ਮੇਰਾ ਤਾਇਆ ਜੀ।
ਬਹੁਤ ਜ਼ਿਆਦਾ ਜ਼ਖਮੀ ਕੀਤਾ?
ਹਾਂਜੀ ਹਾਂਜੀ।
ਤੇ ਹੁਣ ਕੀ ਮਾਰੇ ਇਹਨਾਂ ਤੇ?
ਉਹਨਾਂ ਦੇ ਸਿਰ 'ਚ ਕਾਪੇ ਕੂਪੇ ਮਾਰੇ, ਪਤਾ ਨਹੀਂ ਹਥਿਆਰ ਲੈ ਕੇ ਆਏ ਸੀ ਰਾਤੀ। ਪੇਟ 'ਚ ਇੱਟਾਂ ਉੱਟਾਂ ਮਾਰਦੇ ਰਹੇ ਤੇ ਫਿਰ ਅਸੀਂ ਉਹਨਾਂ ਨੂੰ ਹਸਪੀਟਲ ਲੈ ਕੇ ਗਏ। ਉੱਥੇ ਸਾਡਾ ਰਾਹ ਰੋਕਿਆ ਇਹਨਾਂ, 20-25 ਜਣੇ ਸੀਗੇ ਮੋਟਰਸਾਈਕਲਾਂ ਤੇ, ਤੇ ਕਾਫੀ ਹਥਿਆਰ ਲੈ ਕੇ ਆਏ ਸੀਗੇ। ਤੇ ਉੱਥੋਂ ਅਸੀਂ ਫਿਰ ਸਾਨੂੰ ਜਾਣ ਨਹੀਂ ਦਿੱਤਾ ਅੱਗੇ, ਜਿਸ ਕਰਕੇ ਸਾਡੇ ਤਾਏ ਦੀ ਡੈਥ ਹੋ ਗਈ।
ਹੁਣ ਕਾਰਵਾਈ ਦੀ ਮੰਗ ਹੋਣੀ ਚਾਹੀਦੀ ਹੈ ਇਹਨਾਂ ਤੇ?
ਹਾਂਜੀ ਹਾਂਜੀ।
ਮੇਰਾ ਨਾਂ ਆਸ਼ਾ।
ਆਸ਼ਾ, ਕਿੱਥੇ ਰਹਿੰਦੇ ਹੋ ਤੁਸੀਂ?
ਫੱਤੂ ਵਾਲੇ।
ਤੇ ਜਿਹੜੀ ਇਹ ਡੈਥ ਹੋਈ, ਕਿੱਦੀ ਹੋਈ?
ਇਹ ਮੇਰੇ ਭਰਾ ਦੀ ਹੋਈ।
ਕੀ ਕਾਰਨ ਹੋ ਗਿਆ ਜੀ?
ਇਹ ਕਾਰਨ ਕੀ, ਲੜਾਈ ਦੇ ਕਾਰਨ। ਇਹ ਗਏ ਅਸੀਂ ਛਡਾਵਣ, ਇਹਨਾਂ ਇੱਟਾਂ ਰੋੜੇ ਮਾਰੇ ਨੇ, ਇੱਟਾਂ ਰੋੜੇ ਮਾਰੇ, ਪਤਾ ਨਹੀਂ ਹੁਣ।
ਕੀ ਭਰਾ ਤੁਹਾਡੇ ਨੂੰ ਕੁੱਟ ਰਹੇ ਸੀਗੇ?
ਹਾਂ, ਕੁੱਟ ਰਹੇ ਸੀ। ਮੇਰੇ ਭਤੀਜੇ ਨੂੰ ਮਾਰਦੇ ਸੀ, ਮੇਰੇ ਦੋਹਤੇ ਨੂੰ ਮਾਰਦੇ ਸੀ, ਅਸੀਂ ਮਗਰੋਂ ਛਡਾਵਣ ਗਈਆਂ। ਮੇਰੀ ਨਨਾਣ ਭਰਜਾਈ, ਮੈਂ, ਮੇਰਾ ਮੁੰਡਾ। ਇਹਨਾਂ ਮੇਰੇ ਮੁੰਡੇ ਨੂੰ ਵੀ ਝੰਜੋੜ ਕੇ ਸੁੱਟ ਦਿੱਤਾ ਸਰਪੰਚ ਦੇ ਬੂਹੇ ਅੱਗੇ ਝੰਜੋੜ ਕੇ, ਹੈਂ। ਤੇ ਉਹ ਆਂਹਦਾ ਵੀ ਤੁਸੀਂ ਮਾਰ ਕੇ ਮੇਰੇ ਬੂਹੇ ਅੱਗੇ ਸੁੱਟਣ ਲੱਗੇ ਜੀ, ਹੈਂ। ਤੇ ਫਿਰ ਸਾਡੀ ਹਿੰਮਤ ਨਹੀਂ ਪਈ 25 ਜਣਿਆਂ ਛਡਾਵਣ ਦੀ। ਅਸੀਂ ਚਾਰ ਪੰਜ ਜਣੇ ਹੈਗੇ ਸੀ, ਅਸੀਂ ਕਿਵੇਂ ਜਾ ਸਕਦੇ ਸੀ ਇੰਨਾ ਜਣਿਆਂ 'ਚ? ਸਾਡੇ ਤੋਂ ਹਿੰਮਤ ਨਹੀਂ ਪਈ। ਮੇਰੇ ਮਾਮੇ ਦੇ ਮੁੰਡੇ ਦੋ ਗਏ ਨੇ, ਮਨੂ ਤੇ ਬੱਗੂ, ਉਹ ਵਿਚਾਰੇ ਲਿਆਏ ਨੇ ਕੱਢ ਕੇ, ਇੱਕ ਛਿੰਦਾ, ਇਹ ਲਿਆਏ ਨੇ ਤਿੰਨੇ ਜਣੇ ਕੱਢ ਕੇ ਮਿੰਨਤਾਂ ਤਰਲਿਆਂ ਨਾਲ। ਤੇ ਮੇਰੇ ਮੁੰਡੇ ਨੂੰ ਉਹਨਾਂ ਨੇ ਤਾਂ ਮਾਰਨ ਸੱਟ ਦਿੱਤਾ, ਮੇਰੇ ਭਰਾ ਨੂੰ ਤਾਂ ਮਾਰ ਦਿੱਤਾ, ਤੇ ਅਸੀਂ ਆਹ ਸਾਡੇ ਇਹਨੂੰ ਮਾਰਨਾ ਜੀ। ਮੈਂ ਤਾਂ ਅੱਗੇ ਮਰੀ ਆ, ਮੇਰਾ ਤਾਂ ਅੱਗੇ ਇੱਕ ਪੁੱਤਰ, ਤੇ ਮੈਂ ਤਾਂ ਦੋ ਘਰ ਪਾਲਣੇ, ਮੇਰੀ ਧੀ, ਇੱਕ ਮੇਰੀ ਨੂੰਹ, ਉਹ ਵੀ ਰੰਡੀ ਬੈਠੀ, ਰੰਡੀ ਮੈਂ ਆਪ ਸਾਂ। ਇਹਦਾ ਸਾਡੇ ਮਾਰਨ ਵਾਲੀ ਕਸਰ ਨਹੀਂ ਕੋਈ ਛੱਡੀ ਹੈ। ਤੇ ਹੁਣ ਮੇਰੇ ਭਰਾ ਦਾ ਕੋਈ ਹੱਲ ਕਰਨਾ ਚਾਹੀਦਾ।
ਤੇ ਉਹਦਾ ਕਤਲ ਕਰਤਾ?
ਤੇ ਜਿਹਦਾ ਕਤਲ ਕੀਤਾ।
ਕੀ ਨਾਮ ਉਹਦਾ ਭਰਾ ਦਾ?
ਉਹ ਦਰਸ਼ਨ।
ਛਡਾਉਣ ਚ ਹੀ ਉਹ?
ਛਡਾਉਣ ਚ ਇਹਨੇ ਮਾਰਿਆ, ਇੱਟਾਂ ਰੋੜੇ ਮਾਰੇ ਪੰਜਾਂ ਜਣਿਆਂ ਦੇ ਸੱਟ।
ਕਿੰਨਾ ਕਿੰਨਾ ਨੇ ਮਾਰਿਆ, ਕਿੰਨਾਂ ਨੇ ਹਮਲਾ ਕੀਤਾ?
ਇਹਨਾਂ ਕੀਤਾ ਸਾਹਿਲ, ਇੱਕ ਲੱਕੀ, ਇੱਕ ਸੋਨੀ ਤੇ ਹੁਣ ਦੂਜੇ ਦੋ ਦਾ ਨਾਂ ਨਹੀਂ ਮੈਨੂੰ ਚੇਤਾ।
ਇਹ ਪਿੰਡ ਦੇ ਰਹਿਣ ਵਾਲੇ ਨੇ ਸਾਰੇ?
ਪਿੰਡ ਦੇ ਰਹਿਣ ਵਾਲੇ। ਕਾਸ਼, ਇੱਕ ਕਾਸ਼ ਹੈ।
ਹੋਰ ਹੋਰ ਵੀ ਵਿਅਕਤੀ ਆਏ ਨੇ ਨਾਲ?
ਔਰ ਉਹ ਅੰਤ ਹੀ ਆ ਗਿਆ ਸੀ, ਅਣਪਛਾਤੇ ਬੰਦੇ, ਉਹਨਾਂ ਦਾ ਨਹੀਂ ਸਾਨੂੰ ਪਤਾ ਵੀ ਉਹ 30 ਸੀ ਕਿ 40 ਸੀ।
ਇਕੱਠੇ ਹੋ ਗਏ। ਅੱਛਾ, ਕੁੱਟਮਾਰ ਕੀਤੀ।
ਹਾਂ, ਕੁੱਟ ਮਾਰ ਕਰਨਾ ਇਸ਼ਾਰੇ ਦੇਣ ਵਾਲੇ ਸਾਰੇ।
ਉਹ ਰਾਤ ਦਾ ਹਨੇਰਾ ਸੀ। ਸਰ, ਇੱਕ ਮਾਮਲਾ ਜਿਹੜਾ ਫੱਤੂ ਵਾਲੇ ਤੋਂ ਕਤਲ ਦਾ ਮਾਮਲਾ ਕਹਿ ਰਹੇ ਨੇ, ਕਤਲ ਕੀਤਾ ਹੈ ਇੱਕ ਜਿਹੜੇ ਵਿਅਕਤੀ ਦਾ, ਕੀ ਮਾਮਲਾ ਸੀ?
ਜੀ, ਫੱਤੂਵਾਲਾ ਪਿੰਡ ਥਾਣਾ ਕੁਲਗੜੀ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸਾਡੇ। 17 ਅਕਤੂਬਰ ਸ਼ਾਮ ਨੂੰ ਫੱਤੂਵਾਲਾ ਪਿੰਡ 'ਚ ਇੱਕ ਲੜਾਈ ਹੋਈ ਸੀ, ਜਿਸ ਵਿੱਚ ਛੋਟੀ ਉਮਰ ਦੇ ਮੁੰਡੇ, ਤਕਰੀਬਨ 18-19 ਸਾਲ ਦੇ ਮੁੰਡੇ, ਦੋ ਗਰੁੱਪ ਆਪਸ 'ਚ ਲੜੇ ਸੀ ਕਿਸੇ ਆਪਸ 'ਚ ਰੰਜਿਸ਼ ਕਰਕੇ। ਉਸ ਲੜਾਈ ਨੂੰ ਬਚਾਉਂਦਿਆਂ ਜਿਵੇਂ ਹੋਰ ਬੰਦੇ ਉਸ ਦੇ ਵਿੱਚ ਇਨਵੋਲਵ ਹੋਏ ਤਾਂ ਇਹਨਾਂ ਵਿੱਚੋਂ ਇੱਕ ਦਰਸ਼ਨ ਸਿੰਘ ਉਰਫ ਦਲੇਰ ਨਾਮ ਦੇ ਵਿਅਕਤੀ, ਉਹਦੇ ਸੱਟ ਲੱਗ ਗਈ ਲੜਾਈ 'ਚੋਂ। ਉਹਦੇ ਸਿਰ 'ਚ ਇੱਟ ਵੱਜ ਗਈ ਤਾਂ ਸੱਟ ਲੱਗ ਗਈ, ਜਿਸ ਕਰਕੇ ਉਹਨੂੰ ਮਮਦੋਟ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ ਤੇ ਇਲਾਜ ਹੋਣ ਤੋਂ ਬਾਅਦ ਜਦੋਂ ਉਸ ਨੂੰ ਬਾਗੀ ਹਸਪੀਟਲ ਲੈ ਕੇ ਜਾ ਰਹੇ ਸੀ ਕੱਲ 18 ਅਕਤੂਬਰ ਸ਼ਾਮ ਨੂੰ, ਤਾਂ ਉਸ ਦੀ ਰਾਹ 'ਚ ਮੌਤ ਹੋ ਗਈ ਅਚਾਨਕ। ਸੋ ਇਹਦੀ ਪੋਸਟਮਾਰਟਮ ਰਿਪੋਰਟ ਹਜੇ ਅਵੇਟਡ ਹੈ। ਜਦੋਂ ਹੀ ਇਹਦੀ ਪੋਸਟਮਾਰਟਮ ਰਿਪੋਰਟ ਆਏਗੀ, ਉਸ ਵਿੱਚੋਂ ਇਹ ਗੱਲ ਕਲੀਅਰ ਹੋਏਗੀ ਕਿ ਜਿਹੜੀ ਆ ਮੌਤ ਹੋਈ ਹੈ ਉਹ ਸਿਰ ਦੀ ਸੱਟ ਕਰਕੇ ਹੋਈ ਹੈ ਜਾਂ ਕੋਈ ਹੋਰ ਕਾਰਨ ਕਰਕੇ ਅਚਾਨਕ ਮੌਤ ਹੋਈ ਹੈ। ਜਦੋਂ ਪੋਸਟਮਾਰਟਮ ਰਿਪੋਰਟ ਸਾਡੇ ਸਾਹਮਣੇ ਆ ਜਾਏਗੀ, ਅਸੀਂ ਬਣਦੀ ਕਾਰਵਾਈ ਕਰਾਂਗੇ।